ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਮਜ਼ੇਦਾਰ ਵੀਡੀਓ ਦੇ ਵਿੱਚ। ਦੇਖੋ, ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਸਰਕਾਰ ਦੇ ਦੁਆਰਾ ਹੁਣ ਇਨਕਮ ਟੈਕਸ ਦੀਆਂ, ਕਲਰਕ ਦੀਆਂ ਤੇ ਹੋਰ ਜਿਹੜਾ ਗਰੁੱਪ ਡੀ ਦਾ ਪੇਪਰ ਹੋਣਾ ਮਾਰਚ ਦੀ ਸਟਾਰਟਿੰਗ ਦੇ ਵਿੱਚ, ਉਹਦੇ ਵਿੱਚ ਛੋਟੇ ਛੋਟੇ ਕੁਐਸਚਨ ਨੇ, ਸ਼ਾਇਦ ਸਾਡੀਆਂ ਪੰਜਾਬ ਦੀਆਂ ਕਿਤਾਬਾਂ ਵਿੱਚ ਸਾਨੂੰ ਦੇਖਣ ਨੂੰ ਨਾ ਮਿਲਣ, ਪਰ ਲੇਕਿਨ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਜ਼ਰੂਰ ਚੀਜ਼ਾਂ ਦਾ ਪਤਾ ਲੱਗ ਜਾਊਗਾ। ਅੱਜ ਮੈਂ ਜਾਣਕਾਰੀ ਦੇਣਾ ਤੁਹਾਨੂੰ ਵਤਸ ਮਹਾਜਨਪਦ ਦੀ। ਦੇਖੋ, ਕਈ ਵਾਰੀ ਸਾਨੂੰ ਐਂ ਲੱਗਦਾ ਕਿ ਇਹ ਪ੍ਰਸ਼ਨ ਕਿੱਥੋਂ ਆ ਗਏ। ਵਤਸ ਮਹਾਜਨਪਦ ਇਹ ਵੈਸੇ ਤਾਂ ਕੌਸ਼ਾਂਬੀ ਦਾ ਜਿਹੜਾ ਏਰੀਆ ਹੈ, ਉਸ ਦੇ ਨੇੜੇ ਤੇੜੇ ਦਾ ਏਰੀਆ ਸੀਗਾ। ਲਗਭਗ ਆਪਾਂ ਜਿੰਨੇ ਵੀ ਮਹਾਜਨਪਦ ਦੇਖੇ ਆ, ਉਹ ਯੂਪੀ, ਬਿਹਾਰ ਦੇ ਨਾਲ ਰਿਲੇਟਡ ਨੇ। ਪੰਜਾਬ ਤੋਂ ਪਾਰ ਜੇਕਰ ਆਪਾਂ ਜਾਈਏ, ਗੰਧਾਰ ਤੇ ਤਕਸ਼ਿਲਾ ਦੀ ਗੱਲ ਹੁੰਦੀ ਹੈ ਤੇ ਕਈ ਵਾਰੀ ਤਕਸ਼ਿਲਾ ਦਾ ਪੁੱਛ ਲਿਆ ਜਾਂਦਾ, ਪਰ ਲੇਕਿਨ ਹੁਣ ਪਹਿਲਾਂ ਆਪਾਂ ਵਤਸ ਦੀ ਜਾਣਕਾਰੀ ਲੈਂਦੇ ਹਾਂ ਕਿ ਵਤਸ ਕੀ ਸੀਗੇ। ਇਹ ਸੀਗੇ ਹਸਤੀਨਾਪੁਰ। ਹਸਤੀਨਾਪੁਰ ਦੇ ਵਿੱਚ ਜਿਹੜੇ ਕੌਰਵ ਜਾਂ ਕੁਰੂ ਜਿਨ੍ਹਾਂ ਨੂੰ ਕਿਹਾ ਜਾਂਦਾ ਸੀਗਾ, ਇਹਨਾਂ ਦਾ ਇਲਾਕਾ ਸੀਗਾ, ਠੀਕ ਹੈ। ਕੁਰੂ ਇਹ ਕਹਿੰਦੇ ਹਾਰ ਤੋਂ ਬਾਅਦ ਨਾ ਇਹ ਇੱਥੋਂ ਚਲੇ ਗਏ ਸੀਗੇ। ਇਹ ਕਿੱਧਰ ਚਲੇ ਗਏ? ਕੌਸਾਂਬੀ ਦੇ ਵਿੱਚ। ਕੌਸਾਂਬੀ ਦੇ ਵਿੱਚ ਜਾ ਕੇ ਇਹਨਾਂ ਨੇ ਕੀ ਕੀਤਾ? ਉੱਥੇ ਨਾ ਦੀਵਾਰ ਬਣਾਈ। ਬਹੁਤ ਵਾਰੀ ਪੇਪਰਾਂ ਦੇ ਵਿੱਚ ਆ ਸਕਦਾ, ਦੀਵਾਰ ਬਣਾਈ ਮਿੱਟੀ ਦੀ। ਕਈ ਵਾਰੀ ਪੁੱਛਿਆ ਜਾਂਦਾ ਵੀ ਕਿਹੜੇ ਲੋਕ ਸੀਗੇ ਜਿਨ੍ਹਾਂ ਨੇ ਮਿੱਟੀ ਦੀ ਦੀਵਾਰ ਬਣਾਈ ਸੀ ਜਾਂ ਮਿੱਟੀ ਦਾ ਕਿਲ੍ਹਾ ਬਣਾਇਆ ਸੀਗਾ ਮਹਾਜਨਪਦ ਕਾਲ ਦੇ ਵਿੱਚ, ਤਾਂ ਉਹ ਕੁਰੂ ਸੀਗੇ। ਤੇ ਇਹਨਾਂ ਨੇ ਬਾਅਦ ਦੇ ਵਿੱਚ ਜਾ ਕੇ ਨਾ ਆਪਦਾ ਨਾਮ ਪਲਟ ਲਿਆ ਇਹਨਾਂ ਨੇ, ਤੇ ਹੁਣ ਕਿਹਾ ਜਾਂਦਾ ਕਿ ਜਿਹੜੇ ਕੁਰੂ ਸੀਗੇ ਉਹੀ ਵਤਸ ਜਿਹੜਾ ਸੀਗਾ ਜਨਪਦ ਦੇ ਰੂਪ ਦੇ ਵਿੱਚ ਸਾਹਮਣੇ ਆਏ ਸੀਗੇ। ਫਿਰ ਹੁਣ ਵਤਸ ਦੇ ਵਿੱਚੋਂ ਸਭ ਤੋਂ ਮਹਾਨ ਜਿਹੜਾ ਰਾਜਾ ਆਇਆ ਸੀਗਾ, ਉਹ ਸੀਗਾ ਉਦਯਨ। ਦੇਖੋ, ਇੱਕ ਉਦਯਨ ਆਪਾਂ ਹਰਿਅਕ ਵੰਸ਼ ਦਾ ਹੀ ਪੜ੍ਹਾਂਗੇ, ਪਰ ਲੇਕਿਨ ਇਹ ਉਦਯਨ ਅਲੱਗ ਵਾਲਾ ਹੈ। ਇਹ ਉਦਯਨ ਦਾ ਇੱਕ ਲੇਡੀਜ਼ ਨਾਲ ਪ੍ਰੇਮ ਸੰਬੰਧ ਸਾਹਮਣੇ ਆਊਗਾ। ਉਹ ਕੌਣ ਸੀਗੀ? ਉਹ ਚੰਡ ਪ੍ਰਧੋਤ ਦੀ ਕੁੜੀ ਸੀਗੀ। ਚੰਡ ਪ੍ਰਧੋਤ ਨਾਲ ਉਦਯਨ ਦੀ ਲੜਾਈ ਦਾ ਸਿਸਟਮ ਚੱਲਦਾ। ਇਹ ਚੰਡ ਪ੍ਰਧੋਤ ਕਿੱਥੋਂ ਦਾ ਸੀਗਾ, ਉਹ ਵੀ ਆਪਾਂ ਜਾਣਕਾਰੀ ਲਵਾਂਗੇ, ਪਰ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੰਨੀ ਕੁ ਜਾਣਕਾਰੀ ਦਿੰਦਾ ਮੈਂ ਵੀ ਉਦਯਨ ਦਾ ਜਿਹੜਾ ਝਗੜਾ ਹੈ, ਉਹ ਚੰਡ ਪ੍ਰਧੋਤ ਨਾਲ ਚੱਲਦਾ ਹੈ। ਪਰ ਇੱਥੇ ਫਿਰ ਉਹੀ ਚੀਜ਼ਾਂ ਹੋਣਗੀਆਂ ਜਿਵੇਂ ਆਪਾਂ ਦੇਖਿਆ ਸੀਗਾ ਕਿ ਪ੍ਰਸੇਨਜੀਤ ਨਾਲ ਕੌਸ਼ਲ ਦੇ ਰਾਜਾ ਦੀ ਜੋ ਸਾਠ-ਗਾਂਠ ਸੀਗਾ, ਕੌਸ਼ਲ ਦਾ ਰਾਜਾ ਸੀਗਾ ਪ੍ਰਸੇਨਜੀਤ, ਉਹਦਾ ਕਿਹਦੇ ਨਾਲ? ਬਿੰਬੀਸਾਰ ਨਾਲ ਪੈਚਅਪ ਹੁੰਦਾ ਹੈ ਨਾ, ਫਿਰ ਅਜਾਤਸ਼ਤਰੂ ਨਾਲ। ਉਸੇ ਤਰ੍ਹਾਂ ਹੀ ਉਦਯਨ ਚੰਡ ਪ੍ਰਧੋਤ ਨਾਲ ਕਰਦਾ ਹੈ। ਚੰਡ ਪ੍ਰਧੋਤ ਆਪਣਾ ਦਿਮਾਗ ਲਗਾ ਕੇ, ਇਹਦੀ ਕੁੜੀ ਸੀਗੀ ਵਾਸਵਦੱਤਾ, ਵਾਸਵਦੱਤਾ ਬਹੁਤ ਸੋਹਣੀ ਸੀਗੀ ਤੇ ਇਹ ਵਾਸਵਦੱਤਾ ਨੂੰ ਉਦਯਨ ਕੋਲੇ ਭੇਜਦਾ ਵੀ ਮੇਰੀ ਕੁੜੀ ਨੂੰ ਵੀ ਕੀ ਹੈ, ਸਿੱਖਿਆ ਦੇ। ਪਰ ਲੇਕਿਨ ਚੰਡ ਪ੍ਰਦੋਤ ਥੋੜ੍ਹੀ ਜਿਹੀ ਚਲਾਕੀ ਕਰਦਾ ਵੀ ਉਦਯਨ ਨੂੰ ਕੀ ਹੈ, ਉਸ ਜਾਲ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦਾ ਤੇ ਉਦਯਨ ਫਸ ਵੀ ਜਾਂਦਾ ਹੈ। ਤੇ ਬਾਅਦ ਦੇ ਵਿੱਚੋਂ ਉਦਯਨ ਅਤੇ ਵਾਸਵਦੱਤਾ ਦੀ ਜਿਹੜੀ ਪ੍ਰੇਮ ਕਹਾਣੀ ਹੈ, ਉਹਦਾ ਜ਼ਿਕਰ ਇੱਕ ਮਹਾਨ ਰਾਈਟਰ ਸੀਗੇ ਮਹਾਜਨਪਦ ਕਾਲ ਦੇ, ਕੌਣ ਸੀਗੇ ਉਹ? ਭਾਸ। ਬਹੁਤ ਵਾਰੀ ਪੁੱਛਿਆ ਜਾਂਦਾ ਭਾਸ ਨੇ ਕੀ ਲਿਖਿਆ ਸੀਗਾ, ਠੀਕ ਹੈ, ਸਵਪਨ ਵਾਸਵਦੱਤਾ। ਸਵਪਨ ਵਾਸਵਦੱਤਾ ਨਾਮ ਦੀ ਇੱਕ ਕਹਾਣੀ ਲਿਖੀ, ਜਿਸ ਦੇ ਵਿੱਚ ਵਤਸ ਦੇ ਉਦਯਨ ਦਾ ਜ਼ਿਕਰ ਆਉਂਦਾ ਹੈ ਤੇ ਪੁੱਛਿਆ ਜਾਂਦਾ ਵਤਸ ਕੌਣ ਸੀਗੇ? ਇਹ ਕੁਰੂ ਜਾਂ ਕੌਰਵ ਲੋਕ ਸੀਗੇ ਜਿਹੜੇ ਹਸਤੀਨਾਪੁਰ ਦੇ ਵਿੱਚ ਰਹਿੰਦੇ ਸੀਗੇ ਤੇ ਬਾਅਦ ਦੇ ਵਿੱਚ ਉਹ ਇੱਥੋਂ ਚੱਲ ਕੇ ਕਿੱਧਰ ਚਲੇ ਗਏ? ਕੌਸ਼ਾਂਬੀ। ਕੌਸ਼ਾਂਬੀ ਦੇ ਵਿੱਚ ਜਦੋਂ ਗਏ ਇਹ, ਇੱਥੇ ਉੱਧਰ ਜਾ ਕੇ ਇਹਨਾਂ ਨੇ ਕੀ ਬਣਾਈ ਸੀਗੀ? ਮਿੱਟੀ ਦੀ ਜਿਹੜੀ ਦੀਵਾਰ ਬਣਾ ਕੇ ਉਸਦੀ ਕਿਲ੍ਹੇਬੰਦੀ ਕੀਤੀ ਸੀਗੀ। ਇੱਕ ਤਾਂ ਪ੍ਰਸ਼ਨ ਇਹ ਆਉਂਦਾ ਕਿ ਕੌਸ਼ਾਂਬੀ ਦੀ ਕਿਲ੍ਹੇਬੰਦੀ ਕਿਹਨਾਂ ਲੋਕਾਂ ਨੇ ਕੀਤੀ ਸੀਗੀ? ਜਾਂ ਤਾਂ ਵਤਸ ਹੋਊਗਾ ਜਾਂ ਕੌਰਵ ਹੋਊਗਾ। ਦੂਜਾ ਪ੍ਰਸ਼ਨ ਆਉਂਦਾ, ਰਾਜਗ੍ਰਹਿ ਦੀ ਕਿਲ੍ਹੇਬੰਦੀ ਕਿਹਨੇ ਸ਼ੁਰੂ ਕਰਵਾਈ ਸੀਗੀ? ਤੇ ਰਾਜਗ੍ਰਹਿ ਦੀ ਕਿਲ੍ਹੇਬੰਦੀ ਅਜਾਤਸ਼ਤਰੂ ਦੁਆਰਾ ਸ਼ੁਰੂ ਕੀਤੀ ਗਈ ਸੀਗੀ। ਇਸ ਦੇ ਵਿੱਚ ਜਿਹੜਾ ਜ਼ਿਕਰ ਹੈ ਉਦਯਨ ਅਤੇ ਵਾਸਵਦੱਤਾ ਦਾ ਹੈ, ਜਿਹੜੀ ਕਿਸ ਦੀ ਕੁੜੀ ਸੀਗੀ? ਚੰਡ ਪ੍ਰਦੋਤ ਦੀ। ਹੁਣ ਚੰਡ ਪ੍ਰਦੋਤ ਨਾਲ ਇੱਕ ਹੋਰ ਵੱਡਾ ਕੁਐਸਚਨ ਆਉਂਦਾ ਹੈ, ਇਹ ਕਿੱਥੋਂ ਦਾ ਰਾਜਾ ਸੀਗਾ? ਇਹ ਸੀਗਾ ਅਵੰਤੀ ਦਾ। ਹੁਣ ਅਵੰਤੀ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ, ਉੱਤਰੀ ਅਵੰਤੀ ਅਤੇ ਦੱਖਣੀ ਅਵੰਤੀ। ਉੱਤਰੀ ਅਵੰਤੀ ਦੀ ਰਾਜਧਾਨੀ ਕੀ ਸੀਗੀ? ਉਜੈਨ ਸੀਗੀ ਤੇ ਦੱਖਣੀ ਦੀ ਕੀ ਸੀਗੀ? ਮਹਿਸਮਤੀ। ਇਹ ਬਹੁਤ ਵਾਰੀ ਪ੍ਰਸ਼ਨ ਆਉਂਦੇ ਆ ਇਹ ਵੀ ਛੋਟੇ ਛੋਟੇ ਪੇਪਰਾਂ ਦੇ ਵਿੱਚ ਅਸੀਂ ਇਹਨਾਂ ਨੂੰ ਡੀਪਲੀ ਨਹੀਂ ਪੜ੍ਹਦੇ, ਸਾਡੀਆਂ ਕਿਤਾਬਾਂ ਦੇ ਵਿੱਚ ਵੀ ਨਹੀਂ ਮਿਲਦਾ। ਜਦੋਂ ਅਸੀਂ NCERT ਨੂੰ ਫੋਲੋ ਕਰਾਂਗੇ ਨਾ ਜਾਂ NCERT ਦੀ ਬੁੱਕਸ ਪੜ੍ਹਾਂਗੇ, ਤਾਂ ਉੱਥੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਵੀ ਹਾਂ, ਅਵੰਤੀ ਦੀ ਰਾਜਧਾਨੀ ਕਿਹੜੀ ਸੀਗੀ ਤੇ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ। ਹੁਣ ਇੱਕ ਹੋਰ ਹੈ, ਚੰਡ ਪ੍ਰਦੋਤ ਬੜਾ ਹੀ ਖਤਰਨਾਕ ਰਾਜਾ ਸੀਗਾ। ਇਹੀ ਬੰਦਾ ਸੀਗਾ ਜਿਹਨੇ ਅਸ਼ਮਕ ਨੂੰ ਵੀ ਜਿੱਤ ਲਿਆ ਸੀਗਾ। ਅਸ਼ਮਕ ਜਿਹੜਾ ਕੀ ਸੀਗਾ? ਦੱਖਣੀ ਭਾਰਤ ਦਾ, ਦੱਖਣੀ ਭਾਰਤ ਦੇ ਵਿੱਚ ਜਿਹੜਾ ਮਹਾਜਨਪਦ ਸੀਗਾ, ਪੇਪਰਾਂ ਦੇ ਵਿੱਚ ਆਂਦਾ ਹੈ ਕਿ ਦੱਖਣ ਦੇ ਵਿੱਚ ਇੱਕੋ ਇੱਕ ਜਨਪਦ ਸੀਗਾ, ਉਹ ਕਿਹੜਾ ਸੀਗਾ? ਅਸ਼ਮਕ। ਅਸ਼ਮਕ ਕਿਸ ਨਦੀ ਦੇ ਕਿਨਾਰੇ ਸੀਗਾ? ਗੋਦਾਵਰੀ। ਗੋਦਾਵਰੀ ਨਦੀ ਦੇ ਕਿਨਾਰੇ ਹੈ। ਗੋਦਾਵਰੀ ਕਿਹੜੀ ਹੈ? ਇਸ ਨੂੰ, ਠੀਕ ਹੈ, ਇਹ ਸਭ ਤੋਂ ਲੰਬੀ ਨਦੀ ਵੀ ਹੈ। ਇਸ ਨੂੰ ਬੁੜੀ ਗੰਗਾ ਵੀ ਕਿਹਾ ਜਾਂਦਾ, ਦੱਖਣ ਦੀ ਬੁੜੀ ਗੰਗਾ ਵੀ ਕਿਹਾ ਜਾਂਦਾ। ਤੇ ਇੱਥੇ ਇਸ ਦੇ ਬਿਲਕੁਲ ਕਿਨਾਰੇ ਦੇ ਉੱਪਰ ਸਥਿਤ ਸੀਗਾ ਅਸ਼ਮਕ। ਅਸ਼ਮਕ ਦੀ ਰਾਜਧਾਨੀ ਕਿਹੜੀ ਸੀਗੀ? ਪੋਟਿਲ ਜਾਂ ਪੋਤਿਨ।
ਜਾਂ ਪੋਤੀਨ ਕਿਹਾ ਜਾਂਦਾ ਹੈ, ਇਹ ਰਾਜਧਾਨੀ ਸੀਗੀ। ਇਹ ਛੋਟੇ ਛੋਟੇ ਪ੍ਰਸ਼ਨ ਨੇ, ਪੇਪਰਾਂ ਦੇ ਵਿੱਚ ਆਉਂਦੇ ਨੇਗੇ, ਇੰਪੋਰਟੈਂਟ ਫੈਕਟ ਹੈ। ਫਿਰ ਇਹਨਾਂ ਨੂੰ ਹੁਣ ਯਾਦ ਕਿਵੇਂ ਕੀਤਾ ਜਾਏਗਾ? ਮੇਨ ਗੱਲ ਤਾਂ ਇੱਥੇ ਫਸਦੀ ਆ। ਹੁਣ ਮੈਂ ਵੀ ਦੱਸਤਾ, ਮੈਂ ਤੁਹਾਨੂੰ ਦੱਸ ਦੂੰਗਾ ਕਿ ਇਹ ਫਲਾਨੀ ਕਿਤਾਬ ਦੇ ਵਿੱਚ ਇਹ ਲਿਖੇ ਵੀ ਹੋਣਗੇ, ਪਰ ਲੇਕਿਨ ਯਾਦ ਕਰਨ ਦਾ ਤਰੀਕਾ ਕੀ ਹੈ? ਯਾਦ ਕਰਨ ਦਾ ਤਰੀਕਾ ਮੈਂ ਦੱਸਦਾ ਤੁਹਾਨੂੰ ਕਿ ਕੋਈ ਵੀ ਇੱਕ ਚੈਪਟਰ ਨਾ ਪੜ੍ਹੋ, ਹੈ ਨਾ, ਥੋੜ੍ਹਾ ਥੋੜ੍ਹਾ ਕਰਕੇ ਕਰੋ, ਕਿਉਂਕਿ ਹੁਣ ਟਾਈਮ ਬਹੁਤ ਘੱਟ ਹੈ। ਜੇਕਰ ਤੁਸੀਂ ਐਂ ਸੋਚੋਗੇ ਕਿ ਅੱਜ ਮੈਂ ਏਂਸ਼ੀਅੰਟ ਇੰਡੀਅਨ ਖਤਮ ਕਰ, ਏਸ਼ੀਅਨ ਹਿਸਟਰੀ ਹੈ ਜਿਹੜੀ ਉਹ ਖਤਮ ਕਰ ਲਾਂ, ਜਾਂ ਮੈਂ ਵਰਲਡ ਹਿਸਟਰੀ ਖਤਮ ਕਰ ਲਾਂ, ਜਾਂ ਐਂਸ਼ੀਅੰਟ ਹਿਸਟਰੀ ਖਤਮ ਕਰ ਲਾਂ, ਜਾਂ ਮੈਡੀਵਲ ਹਿਸਟਰੀ ਖਤਮ ਕਰ ਲਾਂ, ਇਸ ਤਰ੍ਹਾਂ ਚੀਜ਼ਾਂ ਨਹੀਂ ਹੋਣਗੀਆਂ। ਆਪਾਂ ਨੇ ਕੀ ਕਰਨਾ, ਥੋੜ੍ਹਾ ਥੋੜ੍ਹਾ ਚੀਜ਼ਾਂ ਨੂੰ ਵੰਡਣਾ। ਜਿਵੇਂ ਥੋੜ੍ਹਾ ਜਿਹਾ ਹਿੱਸਾ ਇਹ ਕਰ ਲਿਆ ਅੱਜ ਦੇ ਵਿੱਚ, ਹੈ ਨਾ, ਥੋੜ੍ਹਾ ਜਿਹਾ ਬਣਾਓ ਕਿ ਹਾਂ, ਅੱਜ ਮੈਂ ਇਸ ਨੂੰ ਇੱਕ ਕਹਾਣੀ ਦੇ ਰੂਪ ਦੇ ਵਿੱਚ ਜਾਣਕਾਰੀ ਕਰ ਲਈ। ਦੇਖੋ, ਜਿਹੜੀ ਆਹ ਚੀਜ਼ ਮੈਂ ਦੱਸੀ ਹੈ ਉਦਯਨ ਅਤੇ ਵਾਸਵਦੱਤਾ ਵਾਲੀ, ਇਹ ਸ਼ਾਇਦ ਕਿਸੇ ਕਿਤਾਬ ਦੇ ਵਿੱਚ ਤੁਹਾਨੂੰ ਨਾ ਮਿਲੇ, ਪਰ ਲੇਕਿਨ ਮੈਂ ਤੁਹਾਨੂੰ ਕਿਹਾ ਕਿ ਉਦਯਨ ਅਤੇ ਚੰਡ ਪ੍ਰਧੋਤ ਦਾ ਜਿਹੜਾ ਝਗੜਾ ਚੱਲ ਰਿਹਾ ਸੀਗਾ, ਉਸਨੇ ਕੀ ਕੀਤਾ, ਆਪ ਦੀ ਕੁੜੀ ਨੂੰ, ਠੀਕ ਹੈ, ਕਿਸ ਦੇ ਨਾਲ ਸਿਸਟਮ ਕਰਨ ਦੀ ਕੋਸ਼ਿਸ਼ ਕੀਤੀ? ਉਦਯਨ ਦੇ ਨਾਲ। ਪਰ ਲੇਕਿਨ ਉਦਯਨ ਵੀ ਥੋੜ੍ਹਾ ਜਿਹਾ ਕੀ ਸੀਗਾ, ਵਾਸਵਦੱਤਾ ਦੀ ਜਿਹੜੀ ਆ ਪ੍ਰੇਮ ਪ੍ਰਸੰਗ ਦਾ ਹਿੱਸਾ ਬਣ ਜਾਂਦਾ। ਇਸ ਪ੍ਰੇਮ ਪ੍ਰਸੰਗ ਬਾਰੇ ਕਿਸ ਨੂੰ ਪਤਾ ਲੱਗਦਾ? ਭਾਸ ਨੂੰ। ਤੇ ਭਾਸ ਪੂਰੀ ਕਿਤਾਬ ਹੀ ਲਿਖ ਦਿੰਦਾ। ਆਪਾਂ ਕਹਿ ਸਕਦੇ ਹਾਂ ਸੇਮ ਚੀਜ਼ ਜਿਵੇਂ ਹੀਰ ਅਤੇ ਰਾਂਝੇ ਦੀ ਕਹਾਣੀ ਸੀਗੀ ਜਾਂ ਮਿਰਜ਼ਾ ਅਤੇ ਸਾਹਿਬਾ ਦੀ ਕਹਾਣੀ ਸੀਗੀ, ਮਹਾਜਨਪਦ ਕਾਲ ਦੇ ਮਿਰਜ਼ਾ ਅਤੇ ਸਾਹਿਬਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦਾ ਵੀ ਸੇਮ ਪ੍ਰੋਸੈਸ ਹੋਇਆ, ਆਪਸ ਦੇ ਵਿੱਚ ਇਹਨਾਂ ਨੇ ਗੱਲਬਾਤ ਕੀਤੀ, ਪ੍ਰੇਮ ਕਹਾਣੀ ਹੋਈ, ਬਾਅਦ ਦੇ ਵਿੱਚ ਇਹਨਾਂ ਦਾ ਵਿਆਹ ਵੀ ਹੋ ਗਿਆ। ਤੇ ਉਹ ਕਹਾਣੀ ਕਿਹਦੇ ਵਿੱਚ ਮਿਲਦੀ ਹੈ? ਸਵਪਨ ਵਾਸਵਦੱਤਾ ਦੇ ਵਿੱਚ ਮਿਲਦੀ ਹੈ। ਕੌਣ ਲਿਖਦਾ? ਉਹ ਭਾਸ ਲਿਖਦਾ। ਹੁਣ ਪੇਪਰਾਂ ਦੇ ਵਿੱਚ ਇਹ ਵੀ ਆ ਸਕਦਾ ਕਿ ਭਾਸ ਕਿਸ ਦੇ ਟਾਈਮ ਦੇ ਵਿੱਚ ਸੀਗਾ, ਕਿਹਨਾਂ ਦੇ ਦਰਬਾਰ ਦੇ ਵਿੱਚ ਰਹਿੰਦਾ ਸੀਗਾ, ਤੇ ਸਾਨੂੰ ਪਤਾ ਲੱਗ ਜਾਊਗਾ ਕਿ ਉਦਯਨ ਜਾਂ ਚੰਡ ਪ੍ਰਧੋਤ ਦਾ ਜਿਹੜਾ ਸਮਕਾਲੀ ਸੀਗਾ ਕੌਣ? ਭਾਸ। ਹੁਣ ਚੰਡ ਪ੍ਰਧੋਤ, ਇੱਕ ਹੋਰ ਕਹਾਣੀ ਚੰਡ ਪ੍ਰਧੋਤ ਨਾਲ ਜੁੜੀ ਹੋਈ ਹੈ ਵੀ ਇਹਨੇ ਜਿਹੜਾ ਸੀਗਾ ਦੱਖਣੀ ਭਾਰਤ ਦਾ ਰਾਜ ਸੀਗਾ ਜਿਹੜਾ ਮਹਾਜਨਪਦ, ਉਹਨੂੰ ਜਿੱਤਿਆ ਸੀਗਾ। ਉਸ ਦਾ ਕੀ ਨਾਮ ਸੀਗਾ? ਅਸ਼ਮਕ। ਫਿਰ ਚੰਡ ਪ੍ਰਧੋਤ ਕੋਲੇ ਇੱਕ ਹੋਰ ਬੰਦਾ ਆਉਂਦਾ ਜਿਸ ਨੂੰ ਆਪਾਂ ਕਹਿ ਸਕਦੇ ਹਾਂ ਜੀਵਕ। ਇਹ ਜੀਵਕ ਕੌਣ ਸੀਗਾ? ਜੀਵਕ ਸੀਗਾ ਬਿੰਬੀਸਾਰ ਦੇ ਦਰਬਾਰ ਦੇ ਵਿੱਚ ਰਾਜਵੈਦ। ਬਿੰਬੀਸਾਰ ਨਾਲ ਵਧੀਆ ਬਣਦੀ ਸੀਗੀ ਇਹਦੀ। ਬਿੰਬੀਸਾਰ ਨੇ ਦੇਖਿਆ ਕਿ ਇਸ ਨੂੰ ਪਾਂਡੂ ਦਾ ਰੋਗ ਹੋ ਗਿਆ ਸੀਗਾ, ਪਾਂਡੂ ਦੀ ਬਿਮਾਰੀ ਦੇ ਇਲਾਜ ਦੇ ਲਈ ਜੀਵਕ ਨੂੰ ਭੇਜਿਆ ਸੀ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜਿਹੜੀਆਂ ਸਾਡੇ ਪੇਪਰਾਂ ਦੇ ਵਿੱਚ ਆਉਂਦੀਆਂ ਨੇ, ਤੇ ਅਗਲੇ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ, ਤੇ ਕੋਸ਼ਿਸ਼ ਕਰਿਓ ਕਿ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਯਾਦ ਕਰ ਲਵੋ।